ਬੀਤੀ ਰਾਤ ਗੜਸ਼ੰਕਰ ਨੰਗਲ ਰੋਡ ਤੇ ਸਥਿਤ ਪਿੰਡ ਸ਼ਾਹਪੁਰ ਨਜ਼ਦੀਕ ਇੱਕ ਢਾਬੇ ਤੇ ਰੇਤ ਨਾਲ ਭਰਿਆ ਟਿੱਪਰ ਪਲਟ ਗਿਆ, ਜਿਸ ਕਾਰਨ ਢਾਬੇ ਦਾ ਕਾਫੀ ਨੁਕਸਾਨ ਹੋ ਗਿਆ। ਪਰੰਤੂ ਰਾਹਤ ਦੀ ਗੱਲ ਇਹ ਰਹੀ ਕਿ ਇਸ ਹਾਦਸੇ ਵਿੱਚ ਕਿਸੇ ਵੀ ਤਰ੍ਹਾਂ ਦਾ ਜਾਨੀ ਨੁਕਸਾਨ ਹੋਣ ਤੋਂ ਬਚਾਅ ਹੋ ਗਿਆ। ਹਾਦਸੇ ਸੰਬੰਧੀ ਜਾਣਕਾਰੀ ਦਿੰਦਿਆਂ ਢਾਬੇ ਦੇ ਮਾਲਕ ਅਤੇ ਪਿੰਡ ਸ਼ਾਹਪੁਰ ਦੇ ਸਰਪੰਚ ਜਸਵੰਤ ਸਿੰਘ ਨੇ ਦੱਸਿਆ ਕਿ ਗੜਸ਼ੰਕਰ ਨੰਗਲ ਰੋਡ ਤੇ ਸਰਕਾਰ ਅਤੇ ਪ੍ਰਸ਼ਾਸਨ ਦੀ ਮਿਲੀ ਭੁਗਤ ਨਾਲ ਹਰ ਰੋਜ਼ ਹਜ਼ਾਰਾਂ ਦੀ ਗਿਣਤੀ ਵਿੱਚ ਓਵਰਲੋਡ ਟਿੱਪਰ ਚੱਲਦੇ ਨੇ, ਜਿਸ ਕਾਰਨ ਕਈ ਲੋਕਾਂ ਦੀਆਂ ਕੀਮਤੀ ਜਾਨਾਂ ਜਾ ਚੁੱਕੀਆਂ ਹਨ। ਉਨ੍ਹਾਂ ਦੱਸਿਆ ਕਿ ਜਦੋਂ ਉਹ ਢਾਬੇ ਵਿਖੇ ਮੌਜੂਦ ਸਨ ਤਾਂ ਇੱਕ ਓਵਰਲੋਡ ਟਿੱਪਰ ਕਸਬਾ ਝੁੱਗੀਆਂ ਤੋਂ ਗੜਸ਼ੰਕਰ ਨੂੰ ਜਾ ਰਿਹਾ ਸੀ, ਤਾਂ ਜਦੋਂ ਉਹ ਢਾਬੇ ਕੋਲ ਪਹੁੰਚਿਆ ਤਾਂ ਇੱਕਦਮ ਪਲਟ ਗਿਆ, ਜਿਸ ਕਾਰਨ ਢਾਬੇ ਤੇ ਕੰਮ ਕਰਨ ਵਾਲਾ ਕਰਿੰਦਾ ਥੱਲੇ ਆ ਗਿਆ, ਜਿਸ ਨੂੰ ਬੜੀ ਹੀ ਮੁਸ਼ਕਲ ਨਾਲ ਬਾਹਰ ਕੱਢਿਆ ਅਤੇ ਢਾਬੇ ਦਾ ਨੁਕਸਾਨ ਵੀ ਹੋ ਗਿਆ। ਉਨ੍ਹਾਂ ਸਰਕਾਰ ਪਾਸੋਂ ਮੰਗ ਕੀਤੀ ਕਿ ਇਨ੍ਹਾਂ ਓਵਰਲੋਡ ਟਿੱਪਰਾਂ ਉੱਪਰ ਸ਼ਿਕੰਜਾ ਕੱਸਿਆ ਜਾਵੇ ਤਾਂ ਜੋ ਲੋਕਾਂ ਦੀਆਂ ਕੀਮਤੀ ਜਾਨਾਂ ਦਾ ਬਚਾਅ ਹੋ ਸਕੇ।
ਇਹ ਜਿਹੜਾ ਰੋਡ ਨੰਗਲ ਰੋਡ, ਗੜਸ਼ੰਕਰ ਤੋਂ ਨੰਗਲ ਰੋਡ ਹੈ, ਇਹ ਤਾਂ ਹਾਦਸਿਆਂ ਦਾ ਕੇਂਦਰ ਬਣ ਗਿਆ ਹੈ। ਇੱਥੇ ਰੋਜ਼ ਕੋਈ ਨਾ ਕੋਈ ਟਿੱਪਰ ਪਲਟਿਆ ਰਹਿੰਦਾ ਹੈ। ਕਦੇ ਐਕਸੀਡੈਂਟ ਹੋ ਗਏ, ਕਦੇ ਕੋਈ ਥੱਲੇ ਆ ਗਿਆ, ਕਦੇ ਕੁਛ ਹੋ ਗਿਆ, ਕਦੇ ਕੁਛ ਹੋ ਗਿਆ। ਸਰਕਾਰ ਨੂੰ ਸ਼ਰਮ ਨਹੀਂ ਆਉਂਦੀ, ਸਰਕਾਰ ਇਹਨਾਂ ਤੇ ਕਾਰਵਾਈ ਨਹੀਂ ਕਰਦੀ। ਇਹ ਓਵਰਲੋਡ ਗੱਡੀਆਂ ਲੈ ਕੇ ਤੁਰੇ ਫਿਰਦੇ ਨੇ। ਟਿੱਪਰ ਜਿਹੜੇ ਆ ਬਹੁਤ ਪੁਰਾਣੇ ਔਰ ਖਸਤਾ ਹਾਲ ਦੇ ਹੈ। ਇਹਨਾਂ ਤੇ ਪਾਬੰਦੀਆਂ ਲੱਗਣੀਆਂ ਚਾਹੀਦੀਆਂ ਨੇ। ਟਿੱਪਰਾਂ ਨੂੰ ਜਿੰਨਾ ਇਹਨਾਂ ਦੇ ਉੱਪਰ ਵਜ਼ਨ ਪਾਉਣ ਦਾ ਹੱਕ ਹੈਗਾ, ਉਨਾ ਪਵਾਇਆ ਜਾਵੇ ਤੇ ਵਾਧੂ ਜਿਹੜੇ ਟਿੱਪਰ ਵਜ਼ਨ ਪਾ ਕੇ ਓਵਰਲੋਡ ਹੋ ਕੇ ਚੱਲਦੇ ਆ, ਉਹਨਾਂ ਦੇ ਉੱਪਰ ਕਾਰਵਾਈ ਕੀਤੀ ਜਾਵੇ ਤੇ ਉਹਨਾਂ ਦੇ ਜੇ ਚਲਾਨ ਕੱਟ ਕੇ ਇਹਨਾਂ ਨੂੰ ਅਰੈਸਟ ਕੀਤਾ ਜਾਵੇ। ਦੇਖੋ, ਇੱਥੇ ਕੋਈ ਨਾ ਕੋਈ ਇਸ 2 ਮਹੀਨਿਆਂ ਦੇ ਵਿੱਚ ਛੇਵਾਂ ਸੱਤਵਾਂ ਹਾਦਸਾ ਆਇਆ ਹੈ, ਜਿਹਦੇ ਵਿੱਚ ਸਾਡੇ ਹੀ ਪਿੰਡ ਦੇ ਦੋ ਨੌਜਵਾਨ ਦੀ ਡੈਥ ਹੋ ਚੁੱਕੀ ਹੈ। ਇੱਕ ਪੰਜ ਬੰਦੇ ਸਾਡੇ ਹੁਣੇ ਹੀ ਜਸਟ ਇੱਕ ਹਫ਼ਤੇ ਤੋਂ ਪਹਿਲਾਂ ਇਹਨਾਂ ਦੀ ਜਿਹੜੀ ਹੈ ਟੱਕਰ ਹੋਈ ਹੈ, ਜਿਹਦੇ ਨਾਲ ਪੰਜ ਬੰਦੇ ਜਿਹੜੇ ਉਹ ਘਾਇਲ ਹੋ ਗਏ। ਇਸ ਵੇਲੇ ਸਰਕਾਰੀ ਹਸਪੀਟਲ ਨਵਾਂ ਸ਼ਹਿਰ ਵਿੱਚ ਦਾਖਲ ਹੈ। ਅੱਜ ਫਿਰ ਇਹ ਜਿਹੜਾ ਹੈ ਟਿੱਪਰ ਨੇ ਪਲਟ ਗਿਆ ਤੇ ਜਿਹਦੇ ਨਾਲ ਸਾਡੇ ਢਾਬੇ ਦੇ ਜਿਹੜੇ ਵਰਕਰ ਹੈ, ਉਹ ਬੜੀ ਮੁਸ਼ਕਲ ਨਾਲ ਭੱਜ ਕੇ ਜਾਨ ਬਚਾਈ ਹੈ। ਇੱਕ ਵਰਕਰ ਨੂੰ ਅਸੀਂ ਪਿੱਛੋਂ ਜਿਹਦੇ ਵਿੱਚੋਂ ਕੱਢਿਆ ਥੱਲੇਓਂ ਤੇ ਬਾਕੀ ਜਿਹੜੇ ਵਰਕਰ ਹੈ ਉਹ ਇੰਨੇ ਕੁ ਡਰ ਗਏ ਹੈ ਕਿ ਢਾਬੇ ਤੇ ਕੰਮ ਕਰਨ ਨੂੰ ਤਿਆਰ ਨਹੀਂ ਹੈ। ਇਸ ਵਕਤ ਜਿਸ ਵੇਲੇ ਹਾਦਸਾ ਹੋਇਆ, ਉਸ ਵੇਲੇ ਢਾਬੇ ਤੋਂ 30 ਤੋਂ 40 ਬੰਦੇ ਜਿਹੜੇ ਹੈ ਉਹ ਬੈਠੇ ਸੀ ਤੇ ਚਾਹ ਪਾਣੀ ਦਾ ਕੰਮ ਚੱਲਦਾ ਸੀ। ਪਰ ਜਿਹੜੀ ਸਰਕਾਰ ਇੰਨੀ ਕੁ ਨਿਕੰਮੀ ਹੋ ਚੁੱਕੀ ਹੈ, ਇੰਨੀ ਕੁ ਇਹ ਸਰਕਾਰ ਜਿਹੜੀ ਹੈ ਭ੍ਰਿਸ਼ਟ ਹੋ ਚੁੱਕੀ ਹੈ ਕਿ ਇਹ ਆਪਣੇ ਲੈਣ ਦੇਣ ਦੇ ਚੱਕਰ ਦੇ ਵਿੱਚ ਇਹਨਾਂ ਓਵਰਲੋਡ ਗੱਡੀਆਂ ਨੂੰ ਨਹੀਂ ਰੋਕਦੀ, ਜਿਹਦੇ ਨਾਲ ਇਸ ਰੋਡ ਦੇ ਉੱਪਰ ਜਿਹੜੇ ਉਹ ਹਾਦਸੇ ਹੁੰਦੇ ਹੈ। ਤੇ ਵੱਧ ਤੋਂ ਵੱਧ ਇਹ ਜਿਹੜਾ ਇਹ ਵਜ਼ਨ ਪਾ ਕੇ ਇਹ ਲਿਜਾਣ ਦੀ ਕੋਸ਼ਿਸ਼ ਕਰਦੇ ਆ, ਪਰ ਇਹ ਗੱਡੀਆਂ ਜਿਹੜੀਆਂ ਇੰਨਾ ਵਜ਼ਨ ਲਿਜਾਣ ਦੇ ਯੋਗ ਨਹੀਂ ਆ। ਸਰਕਾਰ ਜਾਂ ਆਪਣੇ ਲੋਕਲ ਪ੍ਰਸ਼ਾਸਨ ਜਿਹੜਾ ਹੈ, ਆਪਣੀ ਪਰਚੀ ਦੇ ਚੱਕਰ ਦੇ ਵਿੱਚ, ਆਪਣੀ ਸਿਰਫ ਮਹੀਨੇ ਦੇ ਚੱਕਰ ਦੇ ਵਿੱਚ ਇਹਨਾਂ ਨੂੰ ਨਹੀਂ ਰੋਕਦਾ। ਸੋ ਇਹ ਬਹੁਤ ਹੀ ਸੇਮ ਸੇਮ ਵਾਲੀ ਗੱਲ ਹੈ। ਸਰਕਾਰ ਜਿਹੜੀ ਹੈ ਇਹਦੇ ਲਈ ਜ਼ਿੰਮੇਵਾਰ ਹੈ। ਸਰਕਾਰ ਜਿਹੜੀ ਹੈ ਇਹਨਾਂ ਦੇ ਉੱਪਰ ਨੱਥ ਪਾਵੇ ਤਾਂ ਜੋ ਆਮ ਲੋਕਾਂ ਦਾ ਜਿਹੜਾ ਜੀਣਾ ਮੁਹਾਲ ਹੋ ਚੁੱਕਾ ਹੈ, ਉਹ ਦੁੱਭਰ ਹੋ ਚੁੱਕਾ ਹੈ, ਉਹਦੇ ਵਿੱਚ ਸੁਧਾਰ ਆ ਸਕੇ।